ਵੀਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਇਹਨਾਂ ਵੀਰੇ ਗੋਲੀਆਂ ਮਿਲਦੀਆਂ ਨੇ ਜੀਭ ਤੇ ਥੱਲੇ ਰੱਖਣ ਵਾਲੀਆਂ, ਜਿਹੜੀਆਂ ਬੰਦਿਆਂ ਨੂੰ ਮਾਰਦੀਆਂ ਨੇ। ਅਸੀਂ ਉਹ ਗੋਲੀਆਂ ਲੈਣ ਆਏ ਅੱਜ ਉਰੇ। ਸਾਨੂੰ ਨਾ ਤਾਂ ਕੱਲ ਦੱਸਿਆ ਗਿਆ ਕੁਝ, ਨਾ ਕੁਝ ਪਰਸੋਂ ਦੱਸਿਆ ਗਿਆ। ਅੱਜ ਕਹਿੰਦੇ ਕ੍ਰਿਸਮਸ ਦੀ ਛੁੱਟੀ ਆ ਕੋਈ ਇਹਨਾਂ ਦੀ। ਵੀਰੇ ਦਸ ਵੱਜ ਕੇ ਪੰਦਰਾਂ ਮਿੰਟ ਤੇ ਮੈਡਮ ਖਿੜਕੀ ਬੰਦ ਕਰ ਗਈ। ਹੁਣ ਜਿਹੜੇ ਮਰੀਜ਼ ਅਸੀਂ ਰਹਿ ਗਏ, ਹੁਣ ਅਸੀਂ ਕਿੱਥੋਂ ਖਾਈਏ ਵੀਰੇ?
ਇਹ ਕਿਹੜਾ ਹਸਪਤਾਲ ਆ ਬਾਈ?
ਇਹ ਵੀਰੇ ਡੇਹਲੋਂ ਹਸਪਤਾਲ ਪੈਂਦਾ, ਜ਼ਿਲ੍ਹਾ ਲੁਧਿਆਣਾ ਪੈਂਦਾ, ਜਿੱਥੇ ਕਰੋੜਾਂ ਰੁਪਈਆ ਸਰਕਾਰ ਦਾ ਖਰਚਾ ਆਉਂਦਾ ਮਹੀਨੇ 'ਚ, ਹਫ਼ਤੇ 'ਚ ਤਿੰਨ ਦਿਨ ਖੁੱਲਦਾ ਇਹ। ਨਾ ਉਰੇ ਪੂਰੇ ਡਾਕਟਰ ਨੇ, ਨਾ ਪੂਰੀਆਂ ਦਵਾਈਆਂ ਨੇ। ਆ ਇੱਕ ਜੀਭ ਵਾਲੀਆਂ ਸਰਕਾਰ ਦਿੰਦੀ ਆ, ਉਹ ਨਹੀਂ ਦੇ ਹੁੰਦੀਆਂ ਇਹਨਾਂ ਤੋਂ। ਹੁਣ ਵੀਰੇ ਮੈਂ ਕਿੱਥੋਂ ਜਾ ਕੇ ਖਾਵਾਂ, ਕਿੱਥੋਂ ਦਿਹਾੜੀ ਲਾਊਂ?
ਗੱਲ ਆ ਦਿਖਾਈ।
ਸਾਡੀ ਦਿਹਾੜੀ ਵੀਰੇ ਸਾਰੀ ਵੀ ਯਾਰ, ਕੰਪਨੀ ਵੀ ਇਸ ਨਾਲ ਲੈ ਜਾਏ।
ਆਹ ਲਿਖਿਆ ਹਸਪਤਾਲ ਦਾ ਨਾਮ।
ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਜ- ਪੰਜਾਬ ਇਨਸਾਫ ਪਾਰਟੀ ਲੱਗੀ ਹੋਈ ਹੈ ਨਾ ਛਡਾਉਣ, ਜਿੰਨੇ ਵੀ ਪੰਜਾਬ ਦੇ ਵਿੱਚ ਸੈਂਟਰ ਨੇ, ਅਸੀਂ ਸਾਰਿਆਂ ਨਾਲ ਕਨੈਕਟ ਕਰਦੇ ਆ।
ਹਾਂ
ਦੋ ਹਜ਼ਾਰ ਸਤਾਈ ਦਾ ਅਸੀਂ ਵੋਟਾਂ ਉਹਨਾਂ ਨੂੰ ਪਾਵਾਂਗੇ ਅਮਲੀ, ਜਿਹੜੇ ਡੋਡਿਆਂ ਦਾ ਐਲਾਨ ਕਰਨਗੇ। ਠੀਕ ਹੈ ਕਿ ਨਹੀਂ?
ਸਹੀ ਗੱਲ।
ਚ- ਭਗਵੰਤ ਮਾਨ ਕੱਲ੍ਹ ਨੂੰ ਐਲਾਨ ਕਰ ਦੇਵੇ, ਚਾਹੇ ਪੱਚੀ ਸਾਲ ਰਾਜ ਕਰੀ ਜਾਵੇ।
ਮੈਂ ਕਹਿੰਦਾ ਜ਼ਿੰਦਗੀ ਭਰ ਨਹੀਂ ਉਤਰਦਾ।
ਜ਼ਿੰਦਗੀ ਭਰ ਨਹੀਂ ਉਤਰਦਾ ਵੀਰੇ। ਸਾਈ- ਮੋਟਰਸਾਈਕਲ ਚੋਰੀ ਬੰਦ, ਸਿਲੰਡਰ ਚੋਰੀ ਬੰਦ, ਮੋਟਰਸਾਈਕਲ ਚੋਰੀ ਬੰਦ, ਕੰਨਾਂ ਚੋਂ ਵਾਲੀਆਂ ਲਾਹੁਣੀਆਂ ਬੰਦ, ਰੋਟੀ ਪੱਕੀ ਰਹਿ ਜਾਂਦੀ ਆ ਬੰਦ, ਸੂਈਆਂ ਜਿਹੜੇ ਮੁੰਡੇ ਲਾ ਕੇ ਮਰਦੇ ਆ ਉਹ ਬੰਦ।
ਜਿਹੜੇ ਮਾਂ-ਬਾਪ ਦੇ ਹੱਥ ਚੱਕਦੇ ਉਹ ਵੀ ਬੰਦ।
ਉਹ ਬੰਦ। ਤਿੰਨ ਪੀੜ੍ਹੀਆਂ ਖਰਾਬ ਹੁੰਦੀਆਂ ਨੇ।
ਹਾਂ।
ਇੱਕ ਮੈਂ ਆਪਦੀ ਕਰ ਲਈ, ਇੱਕ ਆਪਦੇ ਮਾਪਿਓ ਦੀ ਕਰ ਲਈ, ਇੱਕ ਐਡਾ ਮੇਰਾ ਜਵਾਕ ਹੈ ਵੀਰੇ, ਮੈਂ ਉਹਦੀ ਕਰ ਲਈ ਐਡੇ ਕੁ ਦੀ।
ਹਾਂ।
ਸਿਰਫ ਗੰਦੀਆਂ ਸਰਕਾਰਾਂ ਦੀ ਵਜ੍ਹਾ ਨਾਲ। ਜੇ ਅੱਜ ਭਗਵੰਤ ਮਾਨ ਐਲਾਨ ਕਰ ਦੇਵੇ ਨਾ ਵੀ ਠੀਕ ਆ ਸਰਕਾਰ ਮੇਰੀ ਬਣਾਓ, ਤਾਂ ਵੀਰੇ ਕੈਰੋਂ ਵਾਂਗੂ ਨੂੰ ਪੰਜਾਹ ਸਾਲ ਯਾਦ ਕੀਤਾ ਜਾਊਗਾ, ਸੌ ਸਾਲ।
ਸਹੀ ਗੱਲ ਆ ਬਾਈ।
ਭਗਵੰਤ ਮਾਨ ਨੂੰ ਅਸੀਂ ਹੱਥ ਬੰਨ੍ਹਦੇ ਆ ਵੀ ਜੇ ਤਾਂ ਇੰਡੀਆ ਦੇ ਨਾਲ ਆ ਅਸੀਂ ਤਾਂ ਤਾਂ ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਚ ਡੋਡੇ ਹੁੰਦੇ ਆ, ਰਾਜਸਥਾਨ ਚ ਡੋਡੇ ਹੁੰਦੇ ਆ, ਬੰਗਾਲ ਚ ਹੁੰਦੇ ਆ ਵੀਰੇ, ਉੜੀਸਾ ਚ ਹੁੰਦੇ ਆ, ਪੰਜਾਬ ਚ ਕਿਉਂ ਨਹੀਂ ਹੁੰਦੇ?
ਨਾਲੇ ਪੰਜਾਬ ਦੀ ਮਿੱਟੀ ਤਾਂ ਇੰਨੀ ਵਧੀਆ ਮਿੱਟੀ ਆ।
ਇੰਨੀ ਉਪਜਾਊ ਆ, ਇਹਨਾਂ ਨੂੰ ਅਨਾਜ ਪੰਜਾਬ ਦਿੰਦਾ, ਪਾਣੀ ਅਨਾਜ ਦਿੰਦਾ, ਬਾਰਡਰਾਂ ਤੇ ਪੰਜਾਬ ਖੜਾ, ਸਾਨੂੰ ਹੀ ਮਾਰਿਆ ਜਾਂਦਾ ਯਾਰ। ਕਦੇ ਚੁਰਾਸੀ ਚ, ਕਦੇ ਅਟੈਕ ਕਰਕੇ, ਕਦੇ ਸਾਡੇ ਹਮਲੇ ਕਰਕੇ।
ਆ ਠੇਕੇ ਤਾਂ ਬੰਦ ਨਹੀਂ ਹੋਏ ਬਾਈ, ਅੱਜ ਕ੍ਰਿਸਮਸ ਆ।
ਅੱਜ ਕ੍ਰਿਸਮਸ ਆ ਵੀਰੇ, ਇਹਨਾਂ ਤੋਂ ਕਮਾਈ ਹੁੰਦੀ ਆ।
ਹਾਂ, ਇਹ ਬੰਦ ਕਰਤੀ ਆ ਠੇਕੇ।
ਇਹ ਬੰਦ, ਇਹਨਾਂ ਤੋਂ ਸਰਕਾਰ ਨੂੰ ਕਮਾਈ ਹੁੰਦੀ ਆ। ਸਰਕਾਰ
ਨਾਲੇ ਕ੍ਰਿਸਮਸ ਨਾਲ ਆਪਣਾ ਕੀ ਲੈਣਾ ਦੇਣਾ?
ਸਿੱਖਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ।
ਕਿੰਨੇ ਪੱਤੇ ਬੱਚੇ ਹੁਣ?
ਅੱਜ
ਹਾਂ, ਆ ਇੱਕ ਬਾਈ ਆ ਖੜਾ। ਅੱਛਾ।
ਅੱਜ ਜਾਣੀ ਇੰਨੇ ਪੱਤੇ ਬਾਜੇ ਹੋਣਗੇ। ਆਪਾਂ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਡੇਹਲੋਂ ਵਾਲੇ ਵੇਚਦੇ ਆ, ਪਰ ਵੀਰੇ ਬਾਕੀ ਦੇ ਵੇਚਦੇ ਹੋਣਗੇ।
ਉਹਨੇ ਪ੍ਰਾਈਵੇਟ ਖੁੱਲੇ ਆ।
ਪ੍ਰਾਈਵੇਟ ਖੁੱਲੇ ਨੇ, ਉਹ ਕਿਵੇਂ ਖੁੱਲੇ ਨੇ ਫਿਰ ਅੱਜ?
ਹਾਂ, ਆ ਆ ਬਜ਼ੁਰਗ ਦੇ ਲਾ ਕਿੰਨੀ ਉਮਰ ਆ ਵਿਚਾਰੇ ਦੀ।
ਇਹਨਾਂ ਦੇ ਵਿਚਾਰਿਆਂ ਦੀ ਕੋਈ
ਹੈ ਉਮਰ ਦੇ ਲਾ ਭੈਣ ਅੱਸੀ ਪਚਾਸੀ ਸਾਲ ਦਾ ਬਜ਼ੁਰਗ ਆ ਵਿਚਾਰਾ।
ਨਾ ਵੀ ਫੇਸਬੁੱਕ ਵਾਲਿਆਂ ਨੂੰ, ਜਿੰਨੇ ਵੀ ਚਲਾਉਂਦੇ ਨੇ ਫੇਸਬੁੱਕ, ਜਾਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਹਮਦਰਦੀ ਕਰਦੇ ਆ।
ਵੀਡੀਓ ਸ਼ੇਅਰ ਕਰੋ।
ਉੱਨੀ ਸੌ ਸੰਤਾਲੀ ਤੋਂ ਪੰਜਾਬ ਨਾਲ ਧੱਕਾ ਹੋ ਰਿਹਾ, ਪੰਜਾਬ ਦੀ ਨਸਲਕੁਸ਼ੀ ਕੀਤੀ ਜਾ ਰਹੀ ਆ। ਸੜਕਾਂ ਤੇ ਆ ਜਾਓ ਇੱਕ ਦਿਨ, ਬੰਦੀ ਸਿੰਘ ਵੀ ਰਿਹਾ ਕਰਾ ਲਾਂਗੇ ਵੀਰੇ ਆਪਾਂ। ਉਹ ਨਹੀਂ ਇਹਨਾਂ ਨੇ ਕਰਨੇ ਹੈਗੇ।
ਨਹੀਂ ਕਰਨੇ।
ਕਦੇ ਕੋਈ ਟਾਈਮ ਹੁੰਦਾ ਸੀ ਜੇ ਅਕਾਲ ਤਖਤ ਦਾ ਜਥੇਦਾਰ ਅਕਾਲ ਤਖਤ ਦਾ ਜਥੇਦਾਰ ਦਿੱਲੀ ਫੋਨ ਕਰਦਾ ਸੀ ਨਾ ਵੀ ਪ੍ਰਧਾਨ ਮੰਤਰੀ ਪਰਸੋਂ ਨੂੰ ਮਿਲੇ, ਵੀ ਦੋ- ਦੋ ਦਿਨ ਪਹਿਲਾਂ ਆ ਕੇ ਬਹਿੰਦਾ ਸੀ ਵੀਰੇ ਗਲ ਵਢਾ ਦਈਏ ਝੂਠ ਹੋਵਾ।
ਨਹੀਂ ਨਹੀਂ, ਸਹੀ ਗੱਲ ਆ।
ਅੱਜ ਧਰਨੇ ਲ- ਲਾਉਨੇ ਆ ਜੀ, ਸਾਡੇ ਡਾਂਗਾ ਪੈਂਦੀਆਂ ਨੇ, ਗੋਲੀਆਂ ਮਾਰਦੇ ਨੇ।
ਸਹੀ ਗੱਲ ਆ।
ਬੰਦੀ ਸਿੰਘ ਦਸ ਸਾਲ ਜ਼ਿਆਦਾ ਸਜ਼ਾ ਕੱਟ ਗਏ, ਤਾਂ ਵੀ ਨਹੀਂ ਛੱਡਦੇ ਵੀਰੇ।
ਸਹੀ ਗੱਲ ਆ। ਲੈ ਕਾ ਹਾਂ ਸਹੀ ਗੱਲ।
ਜਿੰਨਾ ਟਾਈਮ ਆਪਣੇ ਚ ਏਕਤਾ ਨਹੀਂ ਆਉਂਦੀ, ਉਹਨਾਂ ਟਾਈਮ ਵੀਰੇ ਠੇਕੇ ਨਹੀਂ ਖੁੱਲਣੇ।
ਸਹੀ ਗੱਲ ਆ।
ਸੜਕਾਂ ਬੰਦ ਕਰੋ, ਜਾਮ ਕਰੋ, ਜਾਂ ਸਾਡੇ ਗੋਲੀਆਂ ਮਾਰੋ ਜਾਂ ਸਾਡਾ ਹੱਲ ਕਰੋ ਕੋਈ ਨਾ ਕੋਈ।
ਨਹੀਂ ਮੈਂ ਤਾਂ ਇਹ ਨਾ ਕ੍ਰਿਸਮਸ ਨਾਲ ਕੀ ਸਾਲਾ ਲੈਣਾ ਦੇਣਾ ਯਾਰ।
ਕੀ ਪੰਜਾਬ ਦੀ ਛੁੱਟੀ ਹੈ ਬਈ?
ਛੁੱਟੀ ਇਹ ਅੰਗਰੇਜ਼ਾਂ ਦਾ ਤਿਉਹਾਰ ਆ, ਆਪਣਾ ਥੋੜਾ ਇਹ।
ਆਪਣਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈਗਾ।
ਆਪਣਾ ਸ਼ਹੀਦੀ ਦਿਹਾੜੇ ਚੱਲਦੇ ਆ।
ਹਾਂ, ਜਾਂ ਤਾਂ ਦੱਸੋ ਵੀ ਕਿ ਯੂਰਪ ਭੈਣ ਜੋ ਹੋਲੇ ਮਹੱਲੇ ਨੂੰ ਯੂਰਪ ਛੁੱਟੀ ਕਰਾਉ ਕਰਦਾ ਬਾਹਰ ਕੋਈ।
ਨਹੀਂ, ਸ਼ਹੀਦੀ ਦਿਹਾੜੇ ਚੱਲਦੇ, ਕਿੱਡਾ ਪਵਿੱਤਰ, ਉਹ ਠੇਕੇ ਬੰਦ ਕਰਨੇ ਚਾਹੀਦੇ ਆ।
ਠੇਕੇ ਬੰਦ ਕਰਨੇ ਚਾਹੀਦੇ ਆ ਜਿਹੜੀ ਜ਼ਰੂਰੀ ਹੈ, ਮੀਟ ਵਾਲੀਆਂ ਦੁਕਾਨਾਂ ਬੰਦ ਕਰਨੀਆਂ ਜ਼ਰੂਰੀ ਹੈ, ਵਿਆਹ ਸ਼ਾਦੀ ਬੰਦ ਕਰਨੇ ਚਾਹੀਦੇ ਆ।
ਹਾਂ ਹਾਂ ਹਾਂ
ਰਾਤ ਸਾਡੇ ਪਿੰਡ ਲੋਕ ਬਾਰਾਂ ਵਜੇ ਤੱਕ ਪਟਾਕੇ ਚਲਾਈ ਗਏ, ਮੈਨੂੰ ਇੰਨਾ ਗੁੱਸਾ ਚੜਿਆ ਵੀ ਇੱਧਰ ਤਾਂ ਸਾਡੇ ਛੋਟੇ ਛੋਟੇ ਬੱਚੇ ਵਿਸੜ ਗਏ ਪਾਣੀ ਦੇ ਵਿੱਚ।
ਹਾਂ, ਸਹੀ ਗੱਲ।
ਇਹਨਾਂ ਲੰ- ਕਮਲਿਆਂ ਨੂੰ ਇਹ ਨਹੀਂ ਪਤਾ ਹੈਗਾ ਵੀ ਸ਼ਹੀਦੀ ਦਿਹਾੜਾ ਤੇ ਬੰਬ ਚਲਾਉਣੇ ਆ, ਬਾਅਦ ਚ ਚਲਾ ਲਿਓ ਮਹੀਨਾ।
ਨਾ ਪੂਰਾ ਪਰਿਵਾਰ ਹੀ ਬਾਈ ਖੇਰੂ ਖੇਰੂ ਹੋ ਗਿਆ।
ਵੀਰੇ ਜਿੰਨੇ ਵੀ ਫੇਸਬੁੱਕ ਚਲਾਉਂਦੇ ਆ ਚਲਾਓ, ਜਿੰਨੇ ਵੀ ਰਾਜਨੀਤੀ ਚਾਹੁੰਦੇ ਆ ਆਓ, ਜਿੰਨੇ ਵੀ ਪੰਚ ਬਣਦੇ ਆ ਨਵੇਂ ਬਣੋ, ਜਿਹਦੇ ਵਿੱਚ ਮਾੜੀ ਮੋਟੀ ਨੌਲੇਜ ਆ, ਸੰਗ ਸ਼ਰਮ ਨਾ ਕਰੋ।
ਹੂੰ
ਲੋਕਾਂ ਦਾ ਕੁਝ ਨਹੀਂ ਜਾਂਦਾ ਵੀਰੇ, ਲੋਕ ਇੱਕ ਦਿਨ ਗੱਲ ਕਰਦੇ ਆ, ਦੋ ਦਿਨ ਗੱਲ ਕਰਦੇ ਆ, ਲੋਕਾਂ ਦੀਆਂ ਤਾਂ ਧੀਆਂ ਨਿਕਲਦੀਆਂ ਨੇ ਨਾ, ਉਹ ਵੀ ਆ ਕੇ ਮੋੜਾਂ ਤੇ ਦੋ ਮਹੀਨੇ ਬਾਅਦ ਗੱਲ ਕਰਦੇ ਆ।
ਬਾਈ ਆ ਨਵੀਂ ਨਵੀਂ ਪਾਰਟੀ ਉੱਠੀ ਆ ਜਿਹੜੀ ਆਪਣੇ ਕੀ ਆ ਅ- ਅੰਮ੍ਰਿਤਪਾਲ, ਉਹਨਾਂ ਵਾਲੀ, ਉਹਦਾ ਕੀ ਵਿਚਾਰ ਆ?
ਬਿਲਕੁਲ ਬਿਲਕੁਲ, ਇਸ ਟਾਈਮ ਜੇ ਜ਼ਰੂਰਤ ਆ ਸਰਦਾਰ ਅੰਮ੍ਰਿਤਪਾਲ ਖਾਲਸੇ ਦੀ, ਬ- ਜਿਹੜੀ ਵਾਰਸ ਪੰਜਾਬ ਦੀ ਪਾਰਟੀ ਹੈ ਵੀਰੇ, ਉਹਨੂੰ ਜ਼ਰੂਰਤ ਆ।
ਹਾਂ
ਦੇਖ ਕਿੰਨੇ ਮੁੰਡੇ ਅੰਦਰ ਨੇ, ਇਹ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ।
ਹਾਂ
ਚਾਰ ਸਾਲ ਹੋ ਗਏ ਬੰਦੇ ਨੂੰ ਐਮਪੀ ਚਾਰ ਲੱਖ ਨਾਲ ਜਿਤਾਇਆ, ਕੋਈ ਕੋਈ ਵੀ ਕੇਸ ਨਹੀਂ ਉਹਦੇ, ਹਜੇ ਹਜੇ ਗੁਲਾਮੀ ਨਹੀਂ, ਹੋਰ ਕੀ ਆ?
ਹੂੰ ਹਾਂ
ਉਹਨੂੰ ਡਿਬਰੂਗੜ੍ਹ ਸੱਟਿਆ ਹੋਇਆ ਜੇਲ੍ਹ ਦੇ ਵਿੱਚ।
ਸਹੀ ਸਹੀ ਗੱਲ ਆ।
ਇਹ ਗੁਲਾਮੀ ਹੋਈ ਆ। ਇਹ ਕੱਲਿਆਂ ਕੱਲਿਆਂ ਨੂੰ ਸੁੱਟਦੇ ਆ ਵੀਰੇ ਟੀਕਾ ਲਾ ਲਾ ਕੇ।
ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ।
ਇੱਕ ਦਿਨ ਹੀ ਸੜਕ ਤੇ ਆ ਜਾਓ।
ਫੇਰ ਹੀ
ਸ- ਕਦੇ ਸਾਡਾ ਡੇਢ ਲੱਖ ਮਾਰ ਦਿੰਦੇ ਆ, ਕਦੇ ਦੋ, ਅਸੀਂ ਇੱਕ ਦਿਨ ਹੀ ਦਸ ਲੱਖ ਮਾਰ ਦਾਂਗੇ। ਬਾਕੀ ਆਉਣ ਵਾਲੇ ਸਾਡੇ, ਮੰਨ ਲਾ ਵੀ ਹੁਣ ਤੂੰ ਪੁੱਤ ਨਸ਼ਾ ਨਹੀਂ ਕਰਦਾ, ਮੰਨ ਲਾ ਤੇਰਾ ਮੁੰਡਾ ਨਹੀਂ ਕਰਦਾ ਪੁੱਤ, ਜੇ ਤਾਂ ਪੁੱਤ ਗਾਂ ਤੇਰਾ ਪੋਤਾ ਲੱਗ ਗਿਆ ਫਿਰ ਕੀ ਕਰੇਗਾ?
ਹਾਂ ਜੀ, ਸਹੀ ਗੱਲ ਆ। ਕੀ ਕਰਾਂਗੇ, ਸਹੀ ਗੱਲ ਆ।
ਪਰ ਜੇ ਤੂੰ ਜਿਉਂਦੇ ਜੀ ਜੱਗ ਤੇ ਇਹ ਦੇਖ ਕੇ ਜਾਵੇਂਗਾ ਵੀ ਉਹਦੇ ਡੋਡੇ ਫੀਮ ਤੋਂ ਕੁਝ ਨਹੀਂ ਹੈਗਾ, ਤੇਰੇ ਬੱਚੇ ਵੀਰੇ ਸਖਤ ਰਹਿਣਗੇ, ਆਉਣ ਵਾਲੀ ਪੀੜ੍ਹੀ ਬਚੂ।
ਹੂੰ ਆਉਣ ਵਾਲੀ ਪੀੜ੍ਹੀ ਬਚੂ,
ਹੁਣ ਭਤੀਜੀ ਪੀੜ੍ਹੀ ਉਹੀ ਬਿਲਕੁਲ ਉਹਨਾਂ ਦੇ ਲਾਇਸੈਂਸ ਬਣਨਗੇ, ਉਹਨਾਂ ਦੇ ਮੈਡੀਕਲ ਬਣਨਗੇ।
ਜਿਹੜੇ ਖਾਂਦੇ ਆ ਉਹੀ ਖਾਣਗੇ। ਹੂੰ ਹੂੰ
ਜੇ ਕਿਸੇ ਕੋਲ ਬਾਹਰ ਜਗ੍ਹਾ ਹੈਗੀ ਕਿੱਲਿਆਂ ਦੇ ਹਿਸਾਬ ਨਾਲ ਉਹਨੂੰ ਵੱਧ ਦੇ ਦਿਓ, ਜੇ ਕਿਸੇ ਕੋਲ ਨਹੀਂ ਹੈਗੀ ਉਹਨੂੰ ਕਹਿ ਦਿਓ ਆਪਦਾ ਗਮਲਿਆਂ 'ਚ ਬੀਜ ਲਾ।
ਬਸ ਵੀ
ਹਜ਼ਾਰ ਰੁਪਏ ਰੇਟ ਰੱਖ ਦਿਓ ਠੇਕੇ ਵਾਲੇ ਜਿਹੜੀ ਦਾਰੂ
ਸਹੀ ਗੱਲ ਆ। ਮਾੜਾ ਵੀ ਲੈ ਲਵੇ, ਨਾਲੇ ਸਰਕਾਰ ਦਾ ਢਿੱਡ ਭਰ ਜਾ ਕਰੇ।
ਵੀਰੇ, ਕੰਧ ਕਰ ਦਿਓ ਦਾਰੂ ਵਾਲੇ ਠੇਕਿਆਂ 'ਚ, ਇੱਕ ਪਾਸੇ ਬੋਰੀਆਂ ਰੱਖੋ, ਸਾਢੇ ਬਾਰਾਂ ਹਜ਼ਾਰ ਪਿੰਡ ਆ, ਸੱਤ ਅੱਠ ਹਜ਼ਾਰ ਨੌਕਰੀਆਂ ਮਿਲਣਗੀਆਂ, ਨਾਲੇ ਸਰਕਾਰ ਨੂੰ ਕਮਾਈ ਵੱਧ ਹੋਊਗੀ।
ਹੂੰ ਹੂੰ ਸਹੀ ਗੱਲ ਆ,
ਭਗਵੰਤ ਮਾਨ ਨੂੰ ਮੈਂ ਕਹਿਣਾ ਵੀ ਜੇ ਰਾਜ ਕਰਨਾ ਥੋੜਾ ਅਕਲ ਤੋਂ ਕੰਮ ਲੈ ਲਓ, ਸਲਾਹ ਮੰਤਰੀ ਵਧੀਆ ਰੱਖ ਲਓ ਕੋਈ।
ਸਹੀ ਗੱਲ ਬਾਈ। ਹੁਣ ਆਪਣੇ ਮੰਨ ਲਾ ਹੁਣ ਇੱਥੋਂ ਤੁਹਾਡਾ ਹੱਲ ਨਹੀਂ ਹੋਇਆ, ਤੁਹਾਡਾ ਤਾਂ ਸਰਦਾ ਦੀ ਇਹ ਚੀਜ਼ ਬਿਨਾਂ।
ਹਾਂ, ਹੁਣ ਵੀਰੇ ਕਿਤੇ ਹੁਣ ਵੀਰੇ ਕਿਸੇ ਦੇ ਖੋਲਣੀ ਖਾਲਣੀ ਸਿੰਬਰਾਂਗੇ ਜਾ ਕੇ, ਕਿਸੇ ਦਾ ਹਰਾ ਵੱਢਾਂਗੇ।
ਫਿਰ ਹੁਣ ਕੀ ਕਰੋਗੇ? ਤਾਂ ਕਦੇ ਦਿਹਾੜੀ ਘਰੇ ਦੋਗੇ ਕਿ ਗੋਲੀਆਂ ਖਰੀਦੋਗੇ ਬਾਈ?
ਉਹੀ ਤਾਂ ਗੱਲ ਆ ਵੀਰੇ, ਸਾਡੇ ਜਵਾਕ ਹੱਥ ਨੂੰ ਵੀਹ ਰੁਪਏ ਦੀ ਮੂੰਗਫਲੀ ਰਿੱਕਣਗੇ, ਕਿੱਥੋਂ ਲਿਆਵਾਂਗੇ ਮੂੰਗਫਲੀ?
ਹਾਂ,
ਦਿਹਾੜੀ ਤਾਂ ਲੱਗਣੀ ਨਹੀਂ, ਠੰਡ ਦਾ ਟਾਈਮ ਆ ਵੀਰੇ।
ਠੰਡ ਦਾ ਟਾਈਮ ਆ, ਸਹੀ ਗੱਲ ਆ।
ਹੈ ਮੰਤਰੀਆਂ ਦੇ ਬੱਚੇ ਕਦੇ ਦਿਹਾੜੀ ਨਹੀਂ ਲਾਉਂਦੇ, ਕਰੋੜਾਂ ਦੇ ਮਾਲਕ ਨੇ ਉਹ।
ਆ ਦੇਖ ਲੈ ਬਾਈ ਕਿੰਨੇ ਬੰਦੇ ਦੱਸ ਰਹਿ ਗਏ ਯਾਰ, ਆ ਦੇ ਕਿੰਨੇ ਰਹਿ ਗਏ।
ਆਹ ਕਿੰਨੇ ਬੰਦੇ ਰਹਿ ਗਏ ਦੂਜੀ।
ਕੋਈ ਨਹੀਂ, ਤੁਸੀਂ ਛੁੱਟੀ ਕਰਨੀ ਆ ਇੱਕ ਦਿਨ ਪਹਿਲਾਂ, ਅਗਲਾ ਦਿਨ ਦਾ ਕੋਟਾ ਦੇ ਦਿਓ ਭਾਈ, ਕੱਲ ਨੂੰ ਬੰਦ ਆ, ਕੱਲ ਦੀਆਂ ਵੀ ਅੱਜ ਲੈ ਜਾਓ।
ਇਹ ਵੀਰੇ ਪਹਿਲੀ ਤਾਂ ਗੱਲ ਇਹ ਆ ਵੀ ਇਹਨਾਂ ਨੂੰ ਦਵਾਈ ਦੇਣੀ ਚਾਹੀਦੀ ਆ ਮਹੀਨੇ ਮਹੀਨੇ ਦੀ,
ਹੂੰ ਪਹਿਲੀ ਗੱਲ ਤਾਂ ਇਹ ਮੈਡੀਕਲ ਦਾ ਅੱਜ ਤੱਕ ਛੁੱਟੀ ਕੋਈ ਹੋਵੇ ਬੰਦ ਹੀ ਨਹੀਂ ਹੁੰਦਾ।
ਬੰਦ ਹੀ ਨਹੀਂ ਹੁੰਦਾ। ਉਧਰੋਂ ਬੰਦਾ ਮਰਦਾ ਹੋਵੇ, ਉਧਰੋਂ ਭੈਣ ਮੈਡੀਕਲ ਬੰਦ ਹੋਣ।
ਹਾਂ, ਉਹਦਾ ਕੀ ਫਾਇਦਾ?
ਹਜੇ ਕਹਿੰਦੇ ਅਸੀਂ ਵਿਸ਼ਵ ਗੁਰੂ ਬਣ ਗਏ। ਹੈ ਵੀਰੇ, ਕੋਈ ਵਿਸ਼ਵ ਗੁਰੂ ਨਹੀਂ, ਸਾਰੇ ਝੂਠ ਬੋਲਦੇ ਨੇ, ਪਖੰਡ ਨੇ।
ਹਾਂ, ਸਹੀ ਸਹੀ ਗੱਲ ਆ,
ਸੜਕਾਂ ਤੇ ਆਉਣਾ ਪੈਣਾ ਅਮਲਿਆਂ ਨੂੰ, ਆਪਾਂ ਨੂੰ ਆਉਣ ਵਾਲੀ ਤੀਜੀ ਪੀੜ੍ਹੀ ਆਪਾਂ ਘੋਨੇ ਮੋਨੇ ਬਚਾ ਸਕਦੇ ਆ।
ਸਹੀ ਗੱਲ ਆ, ਬਿਲਕੁਲ ਬਾਈ ਬਿਲਕੁਲ
ਮੈਂ ਤਾਂ ਨਿਹੰਗ ਜਥੇਬੰਦੀਆਂ ਨੂੰ ਵੀ ਕਹਿਣਾ ਵੀ ਜਾਂ ਤਾਂ ਬਾਣੇ ਲਾ ਦੋ, ਨਹੀਂ ਜਿਹੜੇ ਹਿਸਾਬ ਨਾਲ ਗੁਰੂ ਨੇ ਤੁਹਾਡੇ ਬਾਣੇ ਪਵਾਏ ਨੇ ਉਸ ਹਿਸਾਬ ਨਾਲ ਸੈਂਟਰ ਡਰੇ ਤੋਂ, ਉਹਦੀ ਲਾਜ ਰੱਖੋ।
ਸਹੀ ਗੱਲ ਆ, ਉਹਦੀ ਲਾਜ ਰੱਖੋ।
ਜੋ ਤੁਹਾਡੇ ਜਵਾਕਾਂ ਨੂੰ ਆਉਣ ਵਾਲਿਆਂ ਨੂੰ ਲੋੜ ਆ ਉਹ ਦਵਾਓ।
ਹੂੰ ਹੂੰ ਸਹੀ ਗੱਲ ਆ, ਸਹੀ ਬਾਈ।
ਥੋਤੋਂ ਡਰਦੇ ਨੇ, ਹੋਰ ਕਿਸੇ ਤੋਂ ਨਹੀਂ ਡਰਦੇ
ਡੋਡਿਆਂ ਦੇ ਹੱਕ ਦੇ ਵਿੱਚ ਸਾਰਿਆਂ ਨੂੰ ਆਉਣਾ ਚਾਹੀਦਾ।
ਵੀਰੇ। ਕੁੜੀਆਂ ਜੇ ਕਹਿੰਦੀਆਂ ਨੇ ਅਸੀਂ ਬਰਾਬਰਾਂ, ਬਰਾਬਰ ਨਹੀਂ ਹੈਗੀਆਂ।
ਨਹੀਂ ਹੈ।
ਜੇ ਉਹ ਸੜਕਾਂ ਤੇ ਆ ਜਾਣ ਵੀਰੇ, ਕੱਲ ਨੂੰ ਬੰਦੀ ਸਿੰਘ ਬਾਹਰ ਹੋ ਜਾਣਗੇ, ਪਰਸੋਂ ਨੂੰ ਠੇਕੇ ਖੋਲੇ ਜਾਣ।
ਹੂੰ ਸਹੀ ਗੱਲ।
ਸਿਰਫ ਉਹਦਾ ਉਹਦਾ ਮੂੰਹ ਸਗਾਰ ਕੇ ਇੰਨੇ ਜੀ ਕੁਛ ਨੇ ਬਸ। ਮੈਡੀਕਲ ਆ ਮੈਂ ਬਿਊਟੀ ਪਾਰਲਰ 'ਚ ਵੜ ਜਾਂਦੀਆਂ ਨੇ।
ਬਸ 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 ਬਸ। ਹੁਣ ਹੁਣ ਮੇਰੀ ਗੱਲ, ਬੰਦਾ ਆਹ ਚੀਜ਼ ਹੁਣ ਆਪਣੀ ਬੰਦ ਆ, ਅਗਲਾ ਮੰਨ ਲਾ ਹੁਣ ਨਸ਼ੇ ਦਾ ਟੁੱਟਿਆ ਹੋਇਆ, ਕਿਤੋਂ ਚਿੱਟਾ ਮਿਲ ਗਿਆ, ਚਿੱਟਾ ਵੀ ਲਾ ਲੈਣਾ ਉਹਨੇ, ਉਹਨੇ ਕਹਾ ਵੀ ਸਰੀਰ ਟੁੱਟਿਆ ਹੋਇਆ, ਕਿਸੇ ਪਾਸੇ ਜੁੜਨਾ ਚਾਹੀਦਾ।
ਹਾਂ ਵੀ ਜੁੜਨਾ ਚਾਹੀਦਾ। ਕਿਸੇ ਬੰਦੇ ਦੀ ਗੱਡੀ ਰਾਹ 'ਚ ਖੜ ਗਈ ਜਾਂਦੀ ਜਾਂਦੀ, ਉਹਨੂੰ ਕਿਸੇ ਨੇ ਸਲਾਹ ਦੇਤੀ ਵੀ ਤੂੰ ਐ ਕਰ, ਉਹ ਡੀਜ਼ਲ ਤੇ ਚੱਲਦੀ ਤੇ ਪੈਟਰੋਲ ਹੀ ਪਾ ਲਾ।
ਹਾਂ
ਉਹ ਚਾਹੇ ਚੱਲੇ ਜਾਂ ਨਾ, ਉਹਨੇ ਪਾ ਕੇ ਦੇਖਣਾ ਵੀਰੇ ਵੀ ਚੱਲ ਚੱਲ ਪਏ,
ਹਾਂ ਹਾਂ ਬਿਲਕੁਲ। ਹਾਂ ਵੀ ਚੱਲ ਮੈਨੂੰ ਮੇਰਾ ਲੱਤਾਂ ਦੁਖਦੀਆਂ, ਮੇਰਾ ਸਰੀਰ ਲੋਟ ਹੋ ਜੇ।
ਮੇਰਾ ਸਰੀਰ ਲੋਟ ਹੋ ਜਵੇ। ਮੈਂ ਤਾਂ ਇਹ ਕਹਿਣਾ ਜੇ ਦਵਾਈ ਨਹੀਂ ਮਿਲਦੀ, ਕਿਸੇ ਦੀ ਲੱਤ ਬਾਂਹ ਖੜਦੀ ਹੈ, ਕਿਤੇ ਦਿਮਾਗ ਤੇ ਅਸਰ ਪੈਂਦਾ, ਹਸਪੀਟਲ ਵਾਲੇ ਜ਼ਿੰਮੇਦਾਰ ਨੇ,
ਉਹ ਵੀਰੇ, ਉਹ ਬੰਦਾ ਇੱਕ ਹੋਰ ਆਊਗਾ ਦੇਖੋ ਮੁੜ ਕੇ।
ਸਹੀ ਗੱਲ ਆ। ਹੂੰ ਉਹ ਵੀ ਬਾਈ ਬੋਲ, ਇਹ ਵੀ ਗੋਲ ਲੈਣ ਗਿਆ ਅੰਦਰ।
ਉਹ ਬੰਦੇ ਜ਼ਿੰਮੇਦਾਰ ਨੇ ਵੀਰੇ, ਸਰਕਾਰਾਂ ਇਹ। ਹਾਂ, ਇਹ ਵੀ ਲੈਣ ਗਿਆ ਬੰਦਾ ਬਹੁਤ ਵਧੀਆ ਏ ਵੀਰੇ।
ਅੱਛਾ ਚਲੋ ਬਾਈ ਗਾਹਾਂ ਹੁਣ
ਸਾਰੇ ਗਰੁੱਪ ਬਣਾ ਲਓ ਤੁਸੀਂ ਜਿੰਨੇ ਵੀ ਪੰਜਾਬ ਦੇ ਵਿੱਚ।
ਠੀਕ ਆ,
ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਮੁੰਡੇ ਨਮਰਦ ਹੋ ਰਹੇ ਨੇ ਗੋਲੀਆਂ ਖਾ ਕੇ।
ਹੋ ਰਹੇ ਨੇ, ਕੋਈ ਸ਼ੱਕ ਵਾਲੀ ਗੱਲ।
ਮੈਂ ਆਪਦੀ ਗੱਲ ਦੱਸਦਾ, ਕੋਈ ਸੰਗ ਸ਼ਰਮ ਨਹੀਂ। ਜਦੋਂ ਮੈਂ ਨਵੀਂ ਨਵੀਂ ਇਹ ਗੋਲੀਆਂ ਖਾਣ ਲੱਗਿਆ, ਡੋਡੇ ਮਹਿੰਗੇ ਹੋ ਗਏ, ਟਰੱਕ ਸੜਤਾ, ਤਾਂ ਮੇਰੇ ਸੈਕਸ ਬਹੁਤ ਜ਼ਿਆਦਾ ਆਉਣ ਲੱਗ ਗਿਆ।
ਹਾਂਜੀ। ਹੂੰ ਹਾਂਜੀ
ਤਾਂ ਉਹ ਜਦੋਂ ਸੈਕਸ ਆਉਂਦਾ ਵਾਲੇ ਮਾਰਦਾ ਵੀਰੇ, ਤਾਂ ਬੰਦਾ ਕਿਸੇ ਪਾਸੇ ਦਾ ਕੱਢੂ ਉਹਨੂੰ।
ਬਿਲਕੁਲ ਵੀਰੇ।
ਤਾਂ ਮੈਂ ਵੀਰੇ ਚਲੋ ਉਸ ਟਾਈਮ ਵਿਆਹ ਹੋਇਆ ਸੀਗਾ ਮੇਰਾ, ਮੈਂ ਉਹ ਸੈਕਸ ਉੱਧਰ ਕੱਢਿਆ। ਪਰ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਦੇਖਿਆ ਵੀਰੇ ਇਹਨੇ ਡੈਡ ਕਰਤਾ
ਹੂੰ ਕਰਦਾ ਜੀ ਕਰਦਾ
ਕਰਤਾ। ਅੱਜ ਤਾਂ ਮੇਰਾ ਮੁੰਡਾ ਸੋਲਾਂ ਸਾਲਾਂ ਦਾ, ਜੇ ਮੈਂ ਚਾਹਾਂ ਅੱਜ ਜਵਾਕ ਜੰਮਣਾ ਮੁਸ਼ਕਲ ਆ ਵੀਰੇ।
ਬਾਈ ਜੀ, ਉਹ ਨੱਕ ਜੇ ਨਾਲ ਵੀ ਖਿੱਚਦੇ ਆ।
ਵਿੱਚ ਨੱਕ ਨਾ ਖਿੱਚ ਰਿਹਾ, ਵਿੱਚ ਮੱਝਾਂ ਵਾਲਿਆਂ ਤੋਂ ਟੀਕੇ ਲੈ ਕੇ ਉਹ ਐਵਲ ਜੀ ਪਾ ਕੇ ਵੀ ਮੈਂ ਬੁੜੀਆਂ ਨੂੰ, ਕੁੜੀਆਂ ਨੂੰ, ਭੈਣਾਂ ਨੂੰ, ਭਾਈਆਂ ਨੂੰ ਵੀ ਦੇਖੋ, ਇਹ ਬਹੁਤ ਮਾੜਾ ਨਸ਼ਾ।
ਹਾਂ ਹਾਂ ਹਾਂ
ਤੁਸੀਂ ਸੜਕਾਂ ਤੇ ਆਓ, ਪੋਸਟਾਂ ਪਾਓ, ਸਾਡੇ ਨਾਲ ਖੜੋ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਆਪਾਂ ਐਲਾਨ ਕਰਾਈਏ, ਠੀਕ ਆ ਕਿ ਨਹੀਂ? ਤੁਸੀਂ ਐਂ ਕਰੋ, ਰਿਸ਼ਤਾ ਕਰਨ ਤੋਂ ਪਹਿਲਾਂ ਕੁੜੀ ਵਾਲੇ ਪਤਾ ਕਰ ਲੈਣ।
ਖੇੜੀ ਵਾਲਾ ਬਾਬਾ ਦੇਖ ਲੈ ਕਰਨਾ, ਉਹ ਵੀ ਤਾਂ ਬੋਬੜ ਦਾ ਵਿਚਾਰਾ, ਧਰਮਵੀਰ ਗਾਂਧੀ।
ਉੱਪਰ ਦਾ ਵਿਚਾਰਾ ਕਿ ਨਹੀਂ ਉੱਪਰ ਦਾ।
ਫੀਮ ਖਾਨਾ ਕਹਿੰਦਾ ਮੈਂ ਕਰੋੜ ਰੁਪਏ ਦੀ।
ਧਰਮਵੀਰ ਗਾਂਧੀ ਦੇ ਕਿੰਨਾ, ਧਰਮਵੀਰ ਗਾਂਧੀ ਦੇ ਐਂ ਕਹਦੇ ਸਿੱਟਾ ਦੇ ਦੋ।
ਹਾਂ
ਨਹੀਂ ਲੋਕ ਕਹਿੰਦੇ ਨੇ ਕਾਹਦੇ ਬਹਾਦਰ ਆ ਵੀਰੇ, ਕਾਹਦੀ ਮਾਰਸ਼ਲ ਕੌਮ ਰਹਿ ਗਈ, ਪੰਚਾਂ ਸਰਪੰਚਾਂ ਮੂਹਰੇ ਨਹੀਂ ਬੋਲਦੇ, ਡਰਦੇ।
ਹਾਂ ਸਹੀ ਗੱਲ ਆ,
ਤਕੜੇ ਦਾ ਕੁੱਤਾ ਮਰਜੇ ਸਾਰਾ ਪਿੰਡ ਰੋਣ ਚਲਿਆ ਜਾਂਦਾ, ਮਾੜਾ ਬੰਦੇ ਦਾ ਕੋਈ ਚਲਿਆ ਜਾਵੇ ਵੀਰੇ ਮਰ ਜਾਵੇ ਨਾ, ਵੀਹ ਬੰਦੇ ਮੰਗਦੇ ਹੁੰਦੇ ਉਹਦੇ।
ਸਹੀ ਗੱਲ ਆ। ਨਹੀਂ ਨਹੀਂ ਹੁੰਦੇ,
ਉਹ ਕਹਿਣਗੇ ਅਸੀਂ ਸਰਦਾਰ ਆ, ਪਈਆਂ ਵੱਡੇ ਵੱਡੇ ਖਾ ਗਏ ਯਾਰ।
ਨਹੀਂ ਹੁੰਦੇ।
ਸਹੀ ਗੱਲ ਆ।
ਹੁਣ ਉਹ ਦਿੱਲੀ ਜਿਹੜੀ ਸਤਾਰਾਂ ਵਾਰ ਵੀਰੇ ਫਤਿਹ ਕੀਤੀ ਹੈ ਨਾ, ਉਹ ਰਾਮਗੜ੍ਹੀ ਆਲੂ ਵਾਲੀ ਉਹਨੀ ਕਰਕੇ ਬੰਦਾ ਸਿੰਘ ਬਹਾਦਰ ਹੋਣੀ।
ਚੱਲ ਬਹੁਤ ਪਹਿਲਾਂ ਕਰ ਗਏ ਵੀਰੇ ਜਿਹੜਾ ਹੁਣ ਹੁਣ ਨਹੀਂ,
ਹੁਣ ਨਹੀਂ, ਹੁਣ ਤੱਕ ਨੌ ਹੀ ਆਪਾਂ ਪੰਜਾਬੀ।
ਹਜੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ।
ਹਾਂ ਜੇ ਸਹੀ ਚੱਲਣ ਆ, ਜਿੰਨੇ ਫੇਸਬੁੱਕ ਵਾਲੇ ਨੇ, YouTube ਵਾਲੇ ਨੇ, ਚੰਗੀਆਂ ਪੋਸਟਾਂ ਪਾਉਣ, ਦੱਸਣ ਲੋਕਾਂ ਨੂੰ ਵੀ ਪੰਜਾਬ ਨਾਲ ਧੱਕਾ ਹੋਇਆ, ਪੰਜਾਬ ਦੀ ਨਸਲ ਕੁਸ਼ੀ ਹੋਈ ਆ, ਪੰਜਾਬ ਤੇ ਟੈਂਕ ਚਾੜੇ ਗਏ ਨੇ, ਡੋਡੇ ਬੰਦ ਕਰਕੇ ਮੈਡੀਕਲ ਨਸ਼ੇ ਲਿਆਂਦੇ ਗਏ ਨੇ।
ਹਾਂ ਹਜੇ ਵੀ ਕੁਝ, ਹਾਂ ਸਹੀ ਗੱਲ ਆ, ਸਹੀ ਗੱਲ ਆ,
ਆਹ ਮੁੰਡੇ 'ਚ ਕੀ ਕਮੀ ਆ, ਕਿੰਨਾ ਸੋਹਣਾ ਸੁਨੱਖਾ ਮੁੰਡਾ ਵੀਰੇ, ਅੰਗਰੇਜ਼ਾਂ ਵਰਗਾ, ਹਾਸੇ ਨਾਲ ਹਾਸਾ ਰਿਹਾ ਅੰਗਰੇਜ਼ਾਂ ਵਰਗਾ ਹੈਗਾ ਕਿ ਨਹੀਂ?
ਸਹੀ, ਹਾਂ ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ। ਨਹੀਂ ਨਹੀਂ ਹੈਗਾ ਬਾਈ, ਹੈਗਾ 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 ਕੋਈ ਸ਼ੱਕ।
ਜੇ ਸਾਡੇ ਬਜ਼ੁਰਗਾਂ ਨੇ ਕੁਛ ਕੀਤਾ ਹੁੰਦਾ, ਅੱਜ ਉਹਨੂੰ ਚੰਗੀ ਪੋਸਟ ਤੇ ਬੈਠਾ ਹੁੰਦਾ।
ਨਾਲੇ ਕੱਦ ਕਾਠ ਦੇ ਲਾ ਕਿੱਡਾ, ਛੇ ਫੁੱਟ ਤੋਂ ਉੱਤੇ ਹੋਊ।
ਕਿੱਡਾ ਕੱਦ ਕਾਠ ਆ ਰੱਬ ਦੀ ਹੈ ਨਾ। ਸੈਂਟਰ ਵਾਲੇ ਮਾਰ ਰਹੇ ਨੇ ਦਿੱਲੀ ਵਾਲੇ ਆਪਾਂ ਨੂੰ ਵੀਰੇ।
ਹਾਂ ਸਹੀ ਗੱਲ, ਛੇ ਛੇ ਫੁੱਟ ਦੇ ਦਾ ਕੱਦ ਆ।
ਮੈਂ ਸਾਰੇ ਦਿੱਲੀ ਦੇ ਜਿੰਨੇ ਵੀ ਦਿੱਲੀ ਦੇ ਵਿੱਚ ਨੌਕਰੀ, ਆਈਪੀਐਸ ਦੀ ਨੌਕਰੀ ਜਾਂ ਹੋਰ ਕਰਦੇ ਨੇ, ਮੈਂ ਇਹੀ ਕਹਿਣਾ ਵੀ ਦਿੱਲੀ ਵਾਲਿਆਂ ਨੇ ਵੀਰੇ ਤੁਹਾਤੋਂ ਕੰਮ ਲੈਣਾ, ਉਸ ਤੋਂ ਬਾਅਦ ਤੁਹਾਡੇ ਲੱਤ ਮਾਰਨੀ ਆ।
ਬਿਲਕੁਲ
ਤੁਹਾਡੇ ਭਾਈ ਤੁਹਾਤੋਂ ਮਰਵਾ ਦੇਣੇ ਆ, ਤੁਹਾਡੇ ਭਾਈ ਤੁਹਾਤੋਂ ਫਸਾ ਦੇਣੇ ਆ, ਤੁਹਾਡੇ ਭਾਈ ਗਲਤ ਰਾਹ ਪਵਾ ਦੇਣੇ ਆ, ਤੁਹਾਨੂੰ ਪੈਸੇ ਦੇ ਦੇਣੇ ਆ।
ਸਹੀ ਗੱਲ,
ਤੁਹਾਡੇ ਪੈਸਿਆਂ ਦਾ ਕੀ ਕਰੋਗੇ ਜੇ ਤੁਹਾਡੇ ਆਪਦੇ ਬੱਚੇ ਗਲਤ ਹੋ ਗਏ?
ਬਿਲਕੁਲ ਸਹੀ ਗੱਲ, ਬਿਲਕੁਲ
ਐ ਵੀਰੇ ਤਾਂ ਮੇਰਾ ਵੀ ਜਿਹੜਾ ਗਲਤ ਰਾਹ ਉਹਨੂੰ ਮੁੜਿਆ ਆਓ।
ਸਹੀ ਗੱਲ,
ਬੀਜੇਪੀ ਵਾਲੇ, ਹਿੰਦੂ, ਸ਼ਿਵ ਸੈਨਾ ਵਾਲੇ, ਸਾਰੇ ਆਪਾਂ ਭਾਈ ਭਾਈ ਆ ਵੀਰੇ।
ਹਾਂਜੀ
ਆਪਾਂ ਨੂੰ ਪਾੜਿਆ ਗਿਆ।
ਹਾਂ ਬਿਲਕੁਲ ਬਿਲਕੁਲ
ਜਿਹਦੀ ਜ਼ਬਾਨ ਚੋਂ ਪੰਜਾਬੀ ਨਿਕਲਦੀ ਉਹਦਾ ਹੱਕ ਆ ਪੰਜਾਬ ਤੇ, ਚਾਹੇ ਉਹ ਟਿੰਡ ਕਢਾਈ ਫਿਰਦਾ, ਕੋਈ ਗੱਲ ਨਹੀਂ, ਉਹ ਜੁਦਾ ਗੱਲਾਂ ਨੇ ਵੀਰੇ।
ਬਿਲਕੁਲ ਬਿਲਕੁਲ
ਆਪਾਂ ਨੂੰ ਦੂਰ ਕੀਤਾ ਗਿਆ, ਆਪੇ ਏਕਤਾ ਜਾਓ।
ਸਹੀ ਗੱਲ ਆ,
ਪੰਜਾਬ, ਹਰਿਆਣਾ, ਹਿਮਾਚਲ, ਹਿੰਦੂ, ਮੁਸਲਮ ਸਾਰਿਆਂ ਨੂੰ ਜਗ੍ਹਾ ਪੰਜਾਬ ਦੇ ਵਿੱਚ ਵੀਰੇ।
ਸਹੀ ਗੱਲ। ਉਹ ਉਹ ਆਪਾਂ ਨੂੰ ਬੁਲਾਉਂਦੇ ਆ।
ਪੰਜਾਬ ਦਾ ਰਾਜ ਪੰਤਾਲੀ ਸਾਲ ਹੋਇਆ, ਪਤਾ ਨਹੀਂ ਪੰਜਾਹ ਸਾਲ ਵੀਰੇ, ਵਰਲਡ ਰਿਕਾਰਡ ਅੱਜ ਤੱਕ ਅੰਗਰੇਜ਼ ਵੀ ਮੰਨਦੇ ਆ।
ਸਹੀ ਗੱਲ ਆ, ਬਿਲਕੁਲ ਬਿਲਕੁਲ ਬਿਲਕੁਲ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮੰਨਿਆ ਪਰਮੰਨਿਆ ਰਾਜ ਆ।
ਫਿਰ ਇੱਕ ਹੋਰ ਗੱਲ ਆ, ਕੁਦਰਤ ਕੰਨੀਓ ਮਹਾਰਾਜ ਨੇ ਇਹੋ ਜਿਹੀ ਚਿੰਗਿਆਰੀ ਪਾਈ ਆ ਤੁਹਾਡੇ ਦਿਮਾਗ ਤੇ ਦਿਲ ਦੇ ਵਿੱਚ।
ਹੂੰ
ਜਦੋਂ ਤੁਸੀਂ ਪਹਿਲੀ ਕਮਾਈ ਕੀਤੀ, ਉਹ 'ਚ ਤੁਸੀਂ ਦਸਵਾਂ ਦਸਾਂ ਆਪੇ ਹੀ ਕੱਢੋਗੇ,
ਹਾਂ ਉਹ ਇਹ ਕੁਦਰਤੀ ਮਹਾਰਾਜ ਕਰਨੀ ਆ। ਸਹੀ ਗੱਲ,
ਬਾਕੀ ਕੋਈ ਕੋਈ ਕੌਮ ਨਹੀਂ ਕੱਢਦੀ ਦੁਨੀਆ ਦੇ ਵੀਰੇ।
ਨਹੀਂ ਕੱਢਦੀ।
ਤਾਂ ਵੀਰੇ ਆਪਾਂ ਨੂੰ ਸੋਚਣਾ ਚਾਹੀਦਾ, ਲੰਗਰ ਬਾਅਦ ਚ ਲਾਓ, ਪਹਿਲਾਂ ਆਪਦੇ ਲੋਕਾਂ ਦੇ ਇਲਾਜ ਕਰਾਓ, ਆਪਦੇ ਲੋਕਾਂ ਦੇ ਘਰ ਪਾਓ, ਆਪਦੀਆਂ ਧੀਆਂ ਭੈਣਾਂ ਦੇ ਵਿਆਹ ਕਰੋ।
ਸਹੀ ਗੱਲ, ਬਿਲਕੁਲ
ਪਹਿਲਾਂ ਪਹਿਲਾਂ ਖਾਲਿਸਤਾਨ ਮਾਡਲ ਤਿਆਰ ਕਰਕੇ ਰਖਾਓ, ਪਿੰਡਾਂ ਦੇ ਵਿੱਚ ਰਲ ਕੇ ਰਹੋ,
ਸਹੀ ਗੱਲ ਆ, ਸਹੀ ਗੱਲ ਆ। ਤਕੜੇ ਬੰਦੇ ਆਪਣੇ ਪਿੰਡ ਆਪਣੋ ਆਪਣੇ ਪਿੰਡਾਂ ਦੇ ਵਿੱਚ ਗੋਦ ਲੈਣ ਆਪਦੇ ਪਿੰਡਾਂ ਨੂੰ।
ਆਪਦੇ ਪਿੰਡਾਂ ਨੂੰ ਗੋਦ ਲੈਣ। ਮੇਰਾ ਤਾਂ ਇਹ ਕਹਿਣਾ ਵੀ ਐਤਕੀ ਜੋ ਹੋ ਗਿਆ ਪੰਗਾ ਹੋ ਗਿਆ
ਇਹ ਧਰਮ ਪਰਿਵਰਤਨ ਵੀ ਮੈਂ ਕਹਿੰਦਾ ਬਾਈ ਤਾਂ ਹੀ ਹੋ ਰਿਹਾ।
ਵੀਰ ਬਿਲਕੁਲ ਹੋ ਰਿਹਾ ਵੀਰੇ, ਮਾੜੇ ਬੰਦੇ ਨੂੰ ਤਾਂ ਗੁਰਦੁਆਰੇ ਵੜਨ ਨਹੀਂ ਦਿੰਦੇ।
ਹੂੰ ਸਹੀ ਗੱਲ।
ਮੈਂ ਇਹ ਨਹੀਂ ਕਹਿੰਦਾ ਵਧੀਆ ਬੰਦੇ ਨਹੀਂ ਹੈਗੇ, ਵਧੀਆ ਬੰਦੇ ਵੀ ਨੇ ਵਿੱਚ, ਬਾਣਿਆਂ ਦੇ ਵਿੱਚ ਗੁੰਡੇ ਵੀ ਨੇ।
ਗੁੰਡੇ ਵੀ ਨੇ।
ਜੇ ਕੋਈ ਰੁੱਸ ਗਿਆ ਉਹਨੂੰ ਮੋੜ ਕੇ ਲਿਆਵਾਂਗੇ ਤਾਂ ਰਲੂ ਆਪਣੇ ਨਾਲ ਵੀਰੇ, ਠੀਕ ਆ ਕਿ ਨਹੀਂ?
ਬਿਲਕੁਲ ਬਿਲਕੁਲ, ਵਾਹ, ਹਾਂ,
ਜੇ ਘਰੇ ਵੀ ਕੋਈ ਬੰਦਾ ਰੁੱਸ ਜਾਵੇ ਉਹਨੂੰ ਆਪਾਂ ਪਿਆਰ ਨਾਲ ਮਨਾਵਾਂਗੇ ਤਾਂ ਰਲੂ ਵੀਰੇ ਆਪਣੇ ਨਾਲ ਉਹ।
ਸਹੀ ਗੱਲ, ਸਹੀ ਗੱਲ,
ਠੀਕ ਆ, ਉਹਨੂੰ ਕਹ ਤੂੰ ਸ਼ਿਵ ਸੈਨਾ ਵਾਲਾ ਬਣ ਗਿਆ, ਕੋਈ ਗੱਲ ਨਹੀਂ ਵੀਰੇ, ਹੈਗਾ ਤਾਂ ਪਹਿਲਾਂ ਪੰਜਾਬੀ ਆ। ਜੇ ਤੂੰ ਬੰਬੇ ਜਾ ਕੇ ਚੱਲਿਆ ਜਾਵੇਂ, ਤੈਨੂੰ ਪੁੱਛ ਲਵੇ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ, ਤੂੰ ਕੀ ਕਹੇਂਗਾ ਵੀ ਹੈਗਾ ਤਾਂ ਮੈਂ ਹਿੰਦੂ ਆ, ਪਰ ਹੈਗਾ ਪੰਜਾਬ ਦਾ।
ਬਿਲਕੁਲ, ਪੰਜਾਬੀ ਪਹਿਲਾਂ। ਹੂੰ, ਸਹੀ ਗੱਲ। ਲੱਖਾ ਸਿਧਾਣਾ ਵੀ ਇਹੀ ਗੱਲੋਂ ਪਿੱਟਦਾ।
ਹਾਂ ਵੀਰੇ, ਲੱਖੇ ਸਿਧਾਣੇ ਹੋਣੀ, ਭਾਨੇ ਸਿੱਧੂ ਹੋਣੀ ਬੋਲਦੇ ਆ, ਦੀਪ ਸਿੱਧੂ ਮਾਰਤਾ ਇਹਨਾਂ ਨੇ ਨਾ, ਸੰਦੀਪ ਸਿੱਧੂ ਮਾਰਤਾ ਇਹਨਾਂ ਨੇ, ਫਿਰ ਨੰਗਲ ਅੰਬੀਆਂ ਮਾਰਤਾ।
ਹੂੰ,
ਜੇ ਅੱਜ ਮੂਸੇ ਵਾਲਾ ਜਿਉਂਦਾ, ਇਹਨਾਂ ਨੂੰ ਪਤਾ ਸੀ ਵੀ ਪਤਾ ਨਹੀਂ ਕਿੰਨੇ ਲੋਕ ਮਿਲੀਅਨ ਇਹਨਾਂ ਦੇ ਮਗਰ ਹੋ ਜਾਣੇ ਆ, ਇਹਨੇ ਇੱਕ ਵੀ ਇਲੈਕਸ਼ਨ ਇਕੱਲੇ ਨੇ ਲੜ ਲਿਆ, ਇਹ ਜਿੱਤ ਜੂ।
ਸਹੀ ਗੱਲ, ਹਾਂ, ਸਹੀ ਗੱਲ।
ਦੀਪ ਸਿੱਧੂ ਵਕੀਲ ਸੀ, ਇਹਨਾਂ ਨੂੰ ਦੇਖ ਲਿਆ ਵੀ ਇਹਨੂੰ ਮਾਰ ਦੋ, ਨਹੀਂ ਇਹ ਜਨਤਾ ਨੂੰ ਭੜਕਾ ਦੂਜੇ ਰੋਡ ਲਾਊਗਾ।
ਹੂੰ ਹੂੰ
ਜਿੰਨਾ ਟਾਈਮ ਵੀਰੇ ਪੰਜਾਬ ਦੇ ਵਿੱਚ ਪੰਜਾਬ ਦੀ ਪਾਰਟੀ ਕਾਇਮ ਨਹੀਂ ਕਰਦੇ ਆਪਾਂ ਨਾ, ਓਨਾ ਟਾਈਮ ਕੁਝ ਨਹੀਂ ਬਣਨਾ।
ਹੂੰ,
ਪਹਿਲਾਂ ਪਿੰਡਾਂ 'ਚ ਬੋਲਣਾ ਸਿੱਖੋ, ਗਰੀਬਾਂ ਦੇ ਹੱਕ 'ਚ ਖੜਨਾ।
ਸਹੀ ਗੱਲ। ਚੱਲ ਠੀਕ
ਚੰਗੇ ਸਰਪੰਚਾਂ ਨੂੰ ਵੀ ਕਹੋ ਵੀਰੇ ਵੀ ਧਿਆਨ ਕਰੋ ਤੁਸੀਂ ਮਾੜਾ ਜਿਹਾ।
ਆ, ਵੀਡੀਓ ਨੂੰ ਕਿਵੇਂ ਹੁਣ ਤਾਂ ਕਹਿ ਕਹਿ ਦੋ ਮਾੜਾ।
ਮੈਂ ਕਹਿੰਦਾ ਵੀਰੇ ਵੀਡੀਓ ਸ਼ੇਅਰ ਕਰੋ ਜਾਂ ਨਾ ਕਰੋ, ਦੇਖ ਕੇ ਮੇਰੀ ਵੀਡੀਓ ਆਪਦੇ ਦਿਮਾਗ ਤੋਂ ਕੁਝ ਪੰਜਾਬ ਲਈ ਵਧੀਆ ਕਰੋ, ਵਧੀਆ ਵੀਡੀਓ ਪਾਓ, ਤੁਹਾਨੂੰ ਵਧੀਆ ਵਿਊ ਆਉਣਗੇ ਵੀਰੇ।
ਹਾਂ, ਚੱਲ, ਸਹੀ ਗੱਲ। ਸਤਿ ਸ੍ਰੀ ਅਕਾਲ ਬਾਈ, ਬੁਲਾ ਦੇ।
ਸਤਿ ਸ੍ਰੀ ਅਕਾਲ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੇ।